ਕਿਰਪਾ ਕੀਤੀ ਬੀਦੀ ਚੰਦ ਸ਼ੀਨਾ ਗੁਰੂ ਕਾ ਸ਼ੀਨਾ ਧੰਨਵਾਦਾ ਬੀਦੀ ਚੰਦ ਸਾਹਿਬ ਜੀ ਦੇ ਸੰਸਾਦ ਲਈ ਦੇ ਮਹਾਪੁਰਸ਼ ਸੰਪਰਦਾਇ ਦਲ ਬਾਬਾ ਬੀਦੀ ਚੰਦ ਸਾਹਿਬ ਜੀ ਦੇ 11ਵੇਂ ਮੁਖੀ ਮਹਾਪੁਰਖ ਸਾਜ ਖੰਡ ਵਾਸੀ ਬਾਬਾ ਜੀ ਬਾਬਾ ਦਾਇਆ ਸਿੰਘ ਸਾਹਿਬ ਜੀ ਮਹਾਪੁਰਖਾਂ ਵੱਲੋਂ ਜੋ ਸਮੇਂ ਸਮੇਂ ਸਰਪੰਥ ਕੀਤੀਆਂ ਸਵਾਵਾ ਔਰ ਉਹਨਾਂ ਸਵਾਮਾਂ ਦਾ ਮਹਾਪੁਰਖਾਂ ਦਾ ਪਸੇਬੀਰ ਕेंद्रीय ਸਖਾ ਜਾਇਬ ਘਰ ਵਿੱਚ ਪਰ ਨਾਲ ਵਾ ਪਰਕਾਰ ਨੂੰ ਉਹਨਾਂ ਵੱਲੋਂ ਕੀਤੀਆਂ ਸੇਵਾਵਾਂ ਪੰਥ ਫਰਦੂ ਦਾ ਧਰਮਣੀ ਸੇਵਾ ਧਰਮਣੀ ਪੰਥ ਸੇਵਕ ਹੋਣ ਦਾ ਜੋ ਅਵਾਦੀ ਗੁਰੂ ਸਾਹਿਬ ਦੇ ਦਰਸੋਂ ਰਖਸ਼ਿ ਹੋਈ ਹੈ ਠੀਕ ਸਹੀ ਮੈਂ ਨੇ ਬੇਟੇ ਉਹ ਹੈ ਹੀ ਗੁਰੂ ਪੰਥ ਦੇ ਸੇਵਾ ਨੂੰ ਸੰਗਰਪਤ ਰਹੇ ਔਰ ਅੱਜ ਵੀ ਸਾਨੂੰ ਉਹਨਾਂ ਦੇ ਜੀਵਨ ਤੋਂ ਅੱਗੇ ਸਿੱਖਿਆ ਮਿਲਦੀ ਰਹੇਗੀ उन्होंने महान संस्कृति सेवावान अच्छा की श्री अकाल तख साहब श्री मान जो सिंह साहब जी प्यारे साहब ने जो श्रोमी गुरुद्वारा प्रबंधक कमेटी गुरमादा करके बाबा जी की सेवक प्रति जो महाराज के दर पर अच्छ बखशित हुई है और बाबा जी का तस्वीर प्रशोभित होया है और संप्रदाय दल बाबा विधि जंत साहब जी वालों ਮਹਾਰਾਜ ਸਾਹਿਬ ਜੀ ਦਾ ਗੁਰੂ ਅਰਗੁਵੰਦ ਸਾਹਿਬ ਜੀ ਦਾ ਕੋਟਾਉਣ ਕੋਟ ਸ਼ੁਕਰ ਸ੍ਰੀ ਅਗਰਤਖ ਸਾਹਿਬ ਦਾ ਮਹਾਰਾਜ ਦਾ ਫਿਕਰ ਮੱਚੀ ਹੈ ਜੋ ਔਰ ਗਲਪੰਥ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਸ਼ੁਕਰਾਨਾ ਕਰਦੇ ਹਮਾਰਾਜ ਦਾ ਔਰ ਖਾਲਸੇ ਪੰਥ ਜੀ ਨੂੰ ਵਿਅੰਤ ਵਿਅੰਤ ਬਧਾਈਆਂ ਹੋਰ ਕਿਰਪਾ ਕੀਤੀ ਵਿਧੀ ਜੰਦ ਸ਼ੀਨਾ ਗੁਰੂ ਕਾ ਸੀਨਾ ਧੰਨਵਾਦਾ ਵਿਧੀ ਜੰਦ ਸਾਹਿਬ ਜੀ ਦੇ ਸੰਸਾਭ ਲਈ ਦੇ ਵਾਹ ਪਰਸ਼ਾ ਦਾ ਬੇਰੇ ਦਾ ਸੰਪਰਦਾਇ ਦਲਬਾਬਾ ਬੀਦੀ ਚੰਦ ਸਾਹਿਬ ਜੀ ਦੇ 11ਵੇਂ ਮੁਖੀ ਮਾਹਪੁਰਖ ਸਾਜ Khand ਵਾਸੀ ਵੈਭਾ ਜੀ ਬਾਬਾ ਜਯਾ ਸਿੰਘ ਸਾਹਿਬ ਜੀ ਮਾਹਪੁਰਖਾਂ ਵੱਲੋਂ ਜੋ ਸਮੇਂ-ਸਮੇਂ ਅਨੁਸਾਰ ਪੰਥ ਕੀਤੀਆਂ ਸਵਾਵਾ ਔਰ ਉਹਨਾਂ ਸਵਾਮਾਂ ਦਾ ਮਾਹਪੁਰਖਾਂ ਦਾ ਤਸਵੀਰ ਕेंद्रीय ਸਕਾ ਜਾਬ ਘਰ ਵਿੱਚ ਔਰ ਨਾਲ ਮਾਹਪੁਰਖਾਂ ਨੂੰ ਹਨਵਾ ਲੋਕੀਂ ਨਿਤਿਆ ਸੇਵਾਵਾਂ ਅੰਤ ਤ੍ਰੇਤੂ ਦਾ ਧਰਮਨੀ ਸੇਵਾ ਧਰਮਨੀ ਪੰਥ ਸੇਵਕ ਹੋਣ ਦਾ ਜੋ ਅਪਾਧੀ ਗੁਰੂ ਸਾਹਿਬ ਦੇ ਤਰਫੋਂ ਰક્ષਿਤ ਹੋਈ ਹੈ ਠੀਕ ਸਹੀ ਮੈਨੇ ਬੇਚ ਉਹ ਹੈ ਹੀ ਗੁਰੂ ਪੰਥ ਦੇ ਸੇਵਾ ਨੂੰ ਸੰਗਰਪਤ ਰਹੇ ਔਰ ਅੱਜ ਵੀ ਤੁਹਾਨੂੰ ਉਹਨਾਂ ਦੇ ਜੀਵਨ ਤੋਂ ਅਗੇ ਸਿੱਖਿਆ ਮਿਲਦੀ ਰਹੇਗੀ ਕਿ ਉਹਨਾਂ ਨੇ ਮਹਾਨ ਪੰਥ ਜੀ ਦੀ ਸੇਵਾਵਾਂ ਕੀਤੀਆਂ

ਜੋ ਔਰ ਗਲਪੰਥ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਔਰ ਖਾਲਸੇ ਪੰਥ ਜੀ ਨੂੰ ਬੇਅੰਤ ਬੇਅੰਤ ਵਧਾਈਆਂ ਹੋਰ